ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Jasraj TV Moga YouTube channel ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਆ। ਜਿਹੜੇ ਵੀਰ ਸਾਡੇ ਚੈਨਲ ਤੇ ਨਵੇਂ ਆਏ ਆ, ਉਹਨਾਂ ਨੂੰ ਰਿਕੁਐਸਟ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲੇ ਘੰਟੀ ਦੇ ਬਟਨ ਨੂੰ ਪ੍ਰੈਸ ਕਰ ਲਓ ਤਾਂ ਕਿ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਜੇਕਰ ਕੋਈ ਵੀ ਵੀਰ ਸਾਥੋਂ ਇਦਾਂ ਦੀ ਵੀਡੀਓ ਬਣਾਉਣੀ ਚਾਹੁੰਦਾ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਨੰਬਰ ਪਚਾਨਵੇਂ ਜ਼ੀਰੋ ਤੇਰਾਂ ਪੱਚੀ ਅੱਠ ਚੁਤਾਲੀ ਹੈ ਜੀ। ਦੋਸਤੋ, ਅੱਜ ਦੀ ਵੀਡੀਓ ਬਣਾ ਰਹੇ ਹਾਂ ਪਿੰਡ ਬਮੀਆ ਭਾਈ, ਜ਼ਿਲ੍ਹਾ ਮੋਗਾ ਤੇ ਤਹਿਸੀਲ ਇਹਨੂੰ ਬਾਘਾ ਪੁਰਾਣਾ ਪੈਂਦੀ ਹੈ ਜੀ। ਦੋਸਤੋ, ਜਿਸ ਘਰ 'ਚੋਂ ਆਪਾਂ ਵੀਡੀਓ ਬਣਾ ਰਹੇ ਹਾਂ, ਬਾਈ ਜੀ ਹੁਣੀ ਖੇਤੀਬਾੜੀ ਦੇ ਨਾਲ ਸਹਾਇਕ ਧੰਦੇ ਤੌਰ ਤੇ ਪਸ਼ੂ ਪਾਲਣ ਦਾ ਕੰਮ ਕਰਦੇ ਆ। ਤੁਸੀਂ ਦੇਖ ਰਹੇ ਆ ਸਕਰੀਨ ਤੇ ਬਹੁਤ ਹੀ ਵਧੀਆ ਐਚ ਐਫ ਨਸਲ ਦੀ ਵੈੜ, ਜਿਹੜੀ ਕਿ ਤੀਜੇ ਸੂਏ ਵਾਸਤੇ ਗੱਭਣ ਹੈ। ਇਹ ਬਾਈ ਜੀ ਉਹਨਾਂ ਨੇ ਸੇਲ ਕਰਨੀ ਹੈ। ਇਹਦੀ ਸਾਰੀ ਜਾਣਕਾਰੀ ਆਪਾਂ ਤੁਹਾਨੂੰ ਬਾਈ ਤੋਂ ਲੈ ਕੇ ਦਿੰਨੇ ਆ, ਪੁੱਛਦੇ ਆ ਕਿੰਨਾ ਇਹਨੇ ਦੁੱਧ ਕੱਢਿਆ ਤੇ ਕਿੰਨਵੇਂ ਸੂਏ ਆ। ਆਓ ਕਰਦੇ ਹਾਂ ਜੀ ਗੱਲਬਾਤ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ, ਆਪਣਾ ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਹੈਗਾ ਗੁਰਦਰਸ਼ਨ ਸਿੰਘ ਹੈਪੀ।
ਹਾਂਜੀ।
ਪਿੰਡ ਬਮੀਆ ਭਾਈ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ, ਤੇ ਫੋਨ ਨੰਬਰ ਬਾਈ?
ਫੋਨ ਅਠਾਨਵੇਂ ਸੱਤ ਪੱਚੀ ਤਿਰਾਸੀ ਇੱਕ ਅਠਾਹਠ।
ਹਾਂਜੀ। ਇੱਕ ਵਾਰੀ ਨੰਬਰ ਹੋਰ ਬੋਲ ਦਿਓ।
ਅਠਾਨਵੇਂ ਸੱਤ ਪੱਚੀ ਤਿਰਾਸੀ ਇੱਕ ਅਠਾਹਠ।
ਠੀਕ ਆ ਬਾਈ, ਆਪਣੇ ਇੱਥੇ ਘਰ ਕੋਲੇ ਆਉਣਾ ਹੋਵੇ, ਕੋਈ ਮੇਨ ਜਗ੍ਹਾ ਕਿਹੜੀ ਆ ਆਪਣੀ?
ਮੈਂ ਜਿਹੜਾ ਪਿੰਡ ਦੇ ਵਿਚਾਲੇ ਅੰਮਾ ਮਾਈ ਦੀ ਜਗ੍ਹਾ ਵੱਜਦੀ, ਉਹਦੇ ਘਰ ਦੇ ਸਾਹਮਣੇ ਹੀ ਆਪਣਾ ਘਰ।
ਠੀਕ ਹੈ ਜੀ, ਅੰਮਾ ਮਾਈ ਦੀ ਜਗ੍ਹਾ ਦੇ ਕੋਲ ਹੀ ਆ।
ਹਾਂਜੀ ਹਾਂਜੀ।
ਠੀਕ ਹੈ, ਤੇ ਆਪਾਂ ਨੂੰ ਆ ਵਹਿੜ ਬਾਰੇ ਦੱਸੋ ਬਾਈ, ਇਹਦੀ ਕੀ ਡਿਟੇਲ ਆ ਗਈ?
ਵੈੜ ਬਾਈ ਇਹ ਤੀਜੇ ਸੂਏ ਆ ਇੱਥੇ।
ਤੀਜੇ ਸੂਏ ਸੂਣਾ ਇਹਨੇ?
ਹਾਂਜੀ ਹਾਂਜੀ।
ਕਿੰਨੇ ਦਿਨਾਂ ਦੀ ਕੱਚੀ ਆ?
ਬਸ ਦੋ ਚਾਰ ਦਿਨ ਹੀ ਲਊਗੀ, ਦੋ ਦਿਨ ਵੱਧ ਤੋਂ ਵੱਧ।
ਠੀਕ ਆ, ਤੇ ਮੰਨ ਲਾ ਪਿਛਲੇ ਸੂਏ ਇਹਦਾ ਕੀ ਰਿਕਾਰਡ ਰਿਹਾ?
ਪਿਛਲੇ ਸੂਏ ਛੱਬੀ ਲੀਟਰ ਦੁੱਧ ਕੱਢਿਆ ਸੀ ਜੀ।
ਠੀਕ ਆ, ਆਪਣੀ ਘਰ ਦੀ ਵਹਿੜ?
ਘਰ ਦੀ ਵੈੜ ਆ ਜੀ।
ਤੇ ਥਣ ਲੇਵੇ ਦੀ ਕਿਵੇਂ, ਪੂਰੀ ਸਾਫ਼ ਆ?
ਥਣ ਲੇਵੇ ਦੀ ਬਹੁਤ ਵਧੀਆ, ਪੂਰੀ ਵਧੀਆ ਜੀ, ਕਿਵੇਂ ਮਰਜੀ ਬਹਿ ਕੇ ਦੋ ਜਾਣੇ ਚੋਈ ਜਾਣ ਲਓ, ਕੁਛ ਮਰਜੀ ਕਰੀ ਜਾਓ।
ਠੀਕ ਆ ਜੀ।
ਬਹੁਤ ਸੀਲ ਆ।
ਤੇ ਸੀਮਨ ਇਹਦੇ ਕਿਹੜਾ ਲੱਗਾ, ਕੋਈ ਪਤਾ ਆਪਾਂ ਨੂੰ?
ਸੀਮਨ ਸਰਕਾਰੀ ਸੀਮਨ ਲੱਗਾ ਜੀ, ਬਹੁਤ ਵਧੀਆ।
ਐਚ ਐਫ ਦਾ ਕੋਈ?
ਐਚ ਐਫ ਦਾ, ਹਾਂਜੀ।
ਠੀਕ ਹੈ ਜੀ, ਨਾਂ ਨਹੀਂ ਪਤਾ ਆਪਾਂ ਨੂੰ ਹਨਾ?
ਨਹੀਂ, ਨਾਂ ਨਹੀਂ ਪਤਾ ਜੀ।
ਠੀਕ ਆ, ਤੇ ਤੀਜੇ ਸੂਏ ਤੇ ਹੁਣ ਯਾਨੀ ਕਿ ਗੱਭਣ ਹੈ?
ਹਾਂਜੀ ਹਾਂਜੀ। ਗੱਬਣ।
ਤੇ ਪੰਜਾਂ ਚਾਰ ਪੰਜ ਦਿਨ ਲੈਂਦੀ ਆ?
ਬਸ ਦੋ ਦੋ ਲੈ ਜੇ, ਚਾਰ ਲੈ ਜੇ ਬਸ।
ਠੀ- ਠੀਕ ਹੈ ਜੀ, ਠੀਕ ਆ। ਤੇ ਯਾਨੀ ਕਿ ਪਹਿਲੇ ਸੂ- ਜਿਹੜਾ ਸੂਆ ਇਹ ਤੋਂ ਪਹਿਲਾਂ ਸੂਆ ਛੱਬੀ ਕਿਲੋ ਦੁੱਧ ਦਿੱਤਾ ਨੇ?
ਹਾਂ, ਛੱਬੀ ਲੀਟਰ ਦੁੱਧ ਕੱਢਿਆ ਜੀ, ਪੂਰਾ ਕੰਡੇ ਮਾਰੂਗਾ।
ਠੀਕ ਠੀਕ ਹੈ ਜੀ। ਚਲੋ ਬਾਈ, ਖੋਲ, ਆਪਾਂ ਤੋਰਾ ਵਿਖਾ ਦਈਏ ਇਹਦਾ।
ਠੀਕ ਹੈ ਜੀ।
ਦੋਸਤੋ, ਤੁਸੀਂ ਵੈੜ ਦਾ ਤੋਰਾ ਦੇਖ ਸਕਦੇ ਆ, ਐਚ ਐਫ ਨਸਲ ਚ ਪੈਂਦੀ ਆ। ਥਣ ਲੇਵਾ ਤੁਸੀਂ ਇਹਦਾ ਚੈੱਕ ਕਰ ਸਕਦੇ ਆ। ਬਾਈ ਨੇ ਦੱਸਿਆ ਦੋ ਤਿੰਨ ਦਿਨਾਂ ਦੀ ਹਜੇ ਕੱਚੀ ਆ। ਪੂਰਾ ਟੌਪ ਦਾ ਲੇਵਾ ਤਿਆਰ ਕੀਤਾ। ਥਣ ਤੁਸੀਂ ਦੇਖ ਸਕਦੇ ਆ, ਚਾਰੇ ਥਣ ਨਿਖੜਵੇਂ, ਕੱਲੇ ਕੱਲੇ ਗੈਪ 'ਚ ਲੱਗੇ ਹੋਏ ਆ। ਤੀਜੇ ਸੂਏ ਵਾਸਤੇ ਦੋਸਤੋ ਇਹ ਵੈੜ ਗੱਭਣ ਹੈ। ਪਿਛਲੇ ਸੂਏ ਬਾਈ ਨੇ ਦੱਸਿਆ ਛੱਬੀ ਕਿਲੋ ਇਹਨੇ ਦੁੱਧ ਕੱਢਿਆ, ਐਤਕੀ ਆਸ ਉਮੀਦ ਆ ਵੀ ਤੀਹ ਕਿਲੋ ਆਰਾਮ ਨਾਲ ਕੱਢ ਦੂ। ਬਾਕੀ ਤੁਸੀਂ ਦੇਖ ਸਕਦੇ ਆ, ਪੂਰੀ ਵੱਡੀ ਵੈੜ ਆ, ਹਾਈਟ ਵੀ ਬਹੁਤ ਆ ਤੇ ਲੈਂਥ ਵੀ ਬਹੁਤ ਆ। ਪੂਰੀ ਫਾਰਮ ਵਾਲੀਆਂ ਵੈੜਾਂ ਵਰਗੀ ਵੈੜ ਆ। ਤੁਸੀਂ ਦੇਖ ਸਕਦੇ ਆ, ਐਡੀ ਵੈੜ ਜੇ ਤੀਹ ਕਿਲੋ ਨਾ ਦੁ- ਦੁੱਧ ਕੱਢੂ ਤਾਂ ਹੋਰ ਕੱਢਣਾ ਵੀ ਕਿਹੜੀ ਵੈੜ ਨੇ ਆ। ਤੁਸੀਂ ਦੇਖ ਸਕਦੇ ਆ, ਬਹੁਤ ਹੀ ਵਧੀਆ ਫੇਸ ਕੁਆਲਿਟੀ ਚੈੱਕ ਕਰ ਸਕਦੇ ਆ।
ਪੂਰੀ ਰਾਜੀ ਆ, ਚੰਗੀ ਸਮੀ ਪਲੀ ਹੈ। ਚਾਰੇ ਥਣ ਤੁਸੀਂ ਦੇਖ ਸਕਦੇ ਆ, ਬੈਕ ਸਾਈਡ ਤੋਂ ਲੇਵਾ ਚੈੱਕ ਕਰ ਸਕਦੇ ਆ। ਲੇਵੇ 'ਚ ਦੋਸਤੋ ਇਹ ਬਹੁਤ ਵਾਲ ਢਿੱਲਾਂ ਪਈਆਂ। ਜਦੋਂ ਨੂੰ ਸੂਣਾ, ਬਾਈ ਨੇ ਦੱਸਿਆ ਆਫ ਕੈਮਰਾ ਗੱਲ ਹੋਈ ਆ ਵੀ ਬੈਠਾ ਨਹੀਂ ਜਾਂਦਾ ਇਹਦੇ ਤੋਂ, ਐਡਾ ਵੱਡਾ ਲੇਵਾ ਤਿਆਰ ਕਰਦੀ ਆ। ਚਲੋ ਬੰਦ ਹੋ ਬਈ। ਆ ਜਿਹੜੀ ਬੁੱਬੀ ਆ ਬੈਕ ਪਿਛਲੇ ਪਾਸੇ, ਇਹ ਤਾਂ ਨਹੀਂ ਚੱਲਦੀ ਚੁਲਦੀ ਤਾਂ ਨਹੀਂ ਕੋਈ?
ਇਹ ਤਾਂ ਨਹੀਂ, ਇਹ ਨੀ ਚੱਲਦੀ ਇਹ ਤਾਂ। ਲੇਵਾ ਲੈ, ਢਿੱਲਾਂ ਬਹੁਤ ਪੰਗੀਆਂ ਲੈ।
ਤੇ ਦੋਸਤੋ ਤੁਸੀਂ ਦੇਖਦੇ ਆ ਬਹੁਤ ਵਾਲ ਢਿੱਲਾਂ ਪਈਆਂ, ਜੇ ਹਵਾਨਾ ਖਾਈਦਾ ਤਾਂ ਰਬੜ ਵਾਂਗੂ ਵੱਧਦਾ, ਪੂਰਾ ਟਾਈਟ ਕਰਕੇ ਨੇ ਸੂਣਾ
ਆ ਦੇ, ਆ ਲੈ ਲੋ। ਇਹ ਮਰਜੀ ਜੋ ਜੋ ਸਿਆਣੀ ਬਹੁਤ ਆ, ਬਿਨਾਂ ਲੈ ਕੇ ਮਰਜੀ, ਠੰਡੀ ਬਹੁਤ ਆ।
ਦੋਸਤੋ। ਠੀਕ ਹੈ ਜੀ। ਦੋਸਤੋ ਬਾਈ ਕਹਿੰਦਾ ਭਲਾਂ ਦੀ ਜਵਾਕ ਚੋਈ ਜਾਣ, ਇਹੋ ਜਿਹੀ ਕੋਈ ਚੱਕਰ ਨਹੀਂ।
ਦੋਨੀ ਪਾਸੇ ਬਹਿ ਕੇ ਚੋਣੇ ਅਸੀਂ।
ਦੋਨੇ ਪਾਸੇ ਬਾਈ ਕਹਿੰਦਾ ਅਸੀਂ ਬਹਿ ਕੇ ਚੋਂਦੇ ਰਹੇ ਹਾਂ, ਜਾਂ ਜਿੱਧਰੋਂ ਮਰਜ਼ੀ ਤੁਸੀਂ ਵੇਖ ਲਓ।
ਲਓ,
ਬਾਕੀ ਨਾੜਾਂ ਨੂੜਾਂ ਚੰਗੀਆਂ ਲੇਵੇ ਤੇ, ਮਿਲਕ ਵੇਨ ਵੀ ਬਹੁਤ ਸਟਰੋਂਗ ਲੱਗੀ ਹੋਈ ਆ।
ਮੋਟੀਆਂ ਨਾੜਾਂ ਦੁੱਧ
ਤੇ ਥਣ ਦੇ ਤੁਸੀਂ ਦੇਖ ਸਕਦੇ ਆ, ਹੱਥੀਂ ਚਵਾਈ ਵਾਲਾ ਪੂਰਾ ਮੋਟਾ ਥਣ ਲੱਗਾ ਹੋਇਆ। ਪੂਰੀ ਸੀਲ ਠੰਡੀ ਆ, ਐਚ ਐਫ ਚ ਪੈਂਦੀ ਆ ਦੋਸਤੋ, ਪੂਰੀ ਸੀਲ ਸਾਊ ਆ। ਐਡੀ ਵੈੜ ਨੇ ਜੇ ਤੀਹ ਕਿਲੋ ਦੁੱਧ ਨਾ ਕੱਢਿਆ ਫੇਰ ਨਹੀਂ ਕਿਸੇ ਵੈੜ ਨੇ ਕੱਢਣਾ। ਬਾਕੀ ਦੁੱਧ ਦੋਸਤੋ ਸੇਵਾ ਦਾ ਹੁੰਦਾ, ਜਿੰਨੀ ਸੇਵਾ ਆਪਾਂ ਕਰ ਲਾਂਗੇ ਓਨਾ ਦੁੱਧ ਕੱਢ ਲਾਂਗੇ। ਕੀ ਮੁੱਲ ਕਰਦੇ ਆ ਬਈ ਆਪਾਂ ਇਹਦਾ?
ਮੁੱਲ ਫੋਨ ਤੇ ਕਰਾਂਗੇ ਜੀ।
ਤੇ ਮੁੱਲ ਜਾਇਜ਼ ਹੋਊਗਾ?
ਹਾਂ, ਮੁੱਲ ਜਾਇਜ਼ ਹੋਊਗਾ, ਮਾਣ ਤਾਨ ਕਰਾਂਗੇ ਪੂਰਾ।
ਮੌਕੇ ਤੇ ਵੀਰ ਦਾ ਜ਼ਰੂਰ ਕਰੋਗੇ ਮਾਨਤਾਨ?
ਹਾਂ ਜੀ, ਹਾਂ ਜੀ, ਮੌਕੇ ਤੇ ਜ਼ਰੂਰ ਕਰਾਂਗੇ।
ਠੀਕ ਹੈ ਜੀ। ਦੋਸਤੋ ਬਾਈ ਉਹਨਾਂ ਨੇ ਦੱਸਿਆ ਵੀ ਇਹਦਾ ਮੁੱਲ ਆਪਾਂ ਫੋਨ ਤੇ ਕਰਾਂਗੇ। ਬਾਕੀ ਬਾਈ ਦਾ ਨੰਬਰ ਸਕਰੀਨ ਤੇ ਚੱਲ ਰਿਹਾ, ਤੁਸੀਂ ਉਹਦੇ ਤੇ ਕੰਟੈਕਟ ਕਰਕੇ ਬਾਈ ਦੇ ਘਰੇ ਆ ਕੇ ਤਸੱਲੀ ਕਰਕੇ ਇਹ ਵੈੜ ਨੂੰ ਖਰੀਦ ਸਕਦੇ ਆ। ਤੇ ਮੌਕੇ ਤੇ ਵੀਰ ਦਾ ਜ਼ਰੂਰ ਮਾਣ ਤਾਨ ਕੀਤਾ ਜਾਊਗਾ। ਜੇਕਰ ਕੋਈ ਵੀਰ ਇਹ ਗਾਂ ਨੂੰ ਖਰੀਦਣਾ ਚਾਹੁੰਦਾ, ਬਾਈ ਦੇ ਘਰੇ ਆ ਕੇ ਤਸੱਲੀ ਕਰਕੇ ਖਰੀਦੇ। ਸਾਡਾ ਕੰਮ ਹੁੰਦਾ ਕੇਵਲ ਵੀਡੀਓ ਬਣਾਉਣ ਦਾ, ਬਾਕੀ ਤਸੱਲੀ ਤੁਸੀਂ ਆਪ ਕਰਨੀ ਹੁੰਦੀ ਆ। ਦੋਸਤੋ ਜੇਕਰ ਤੁਹਾਨੂੰ ਸਾਡੀਆਂ ਇਹ ਵੀਡੀਓ ਵਧੀਆ ਲੱਗਦੀਆਂ, ਇਹਨਾਂ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਵੀਡੀਓ ਵੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।